ਮੈਂ ਪੂਰੇ ਲੁਧਿਆਣੇ ਨੂੰ, ਬਲਕਿ ਪੂਰੇ ਪੰਜਾਬ ਨੂੰ ਵਧਾਈਆਂ ਦਿੰਦਾ ਇਹ ਸਾਰਸ ਮੇਲੇ ਦੀਆਂ। ਇਹ ਬਹੁਤ ਹੀ ਵੱਡਾ ਉਪਰਾਲਾ ਹੈ ਜਿਹੜਾ ਕਿ ਡਿਪਟੀ ਕਮਿਸ਼ਨਰ ਸਾਹਿਬ ਨੇ ਕੀਤਾ ਹੈ ਔਰ ਸਾਰਿਆਂ ਦੇ ਸਹਿਯੋਗ, ਸਾਰੇ ਅਫਸਰ ਸਾਹਿਬਾਨ, ਬੈਂਸ ਸਾਹਿਬ ਖੜੇ ਹੈ
ਥੱਲੇ ਕਰਨਾ ਯਾਰ, ਤੂੰ ਥੱਲੇ ਇੱਥੇ ਰੱਖ।
ਔਰ ਵੀਸੀ ਸਾਹਿਬ ਦਾ ਖਾਸ ਕਰ ਸ਼ੁਕਰੀਆ ਕਿ ਇਹਨਾਂ ਨੇ ਪੀਏਯੂ ਦਾ ਕੈਂਪਸ ਦਿੱਤਾ ਸਾਰਸ ਮੇਲੇ ਲਈ।
ਥੋੜਾ ਪਿੱਛੇ ਰੱਖਣਾ ਤੂੰ ਕੈਮਰਾ।
ਇਹ ਇੱਕ ਮੇਲਾ ਨਹੀਂ ਹੈਗਾ, ਇਹ ਹਿੰਦੁਸਤਾਨ ਦੀ ਸਭਿਅਤਾ ਦਰਸਾਉਂਦਾ ਹੈ ਔਰ ਜਿਹੜੇ ਆਰਟੀਸ਼ਨ ਹੈਗੇ ਪਿੰਡਾਂ ਤੋਂ, ਜਿਹੜੀ ਇਹ ਕਲਾਕਾਰ ਹੈਗੇ, ਜਿਹੜੇ ਕਲਾਕਾਰੀ ਨਾਲ ਚੀਜ਼ਾਂ ਬਣਾਉਂਦੇ ਆ, ਉਹ ਦਰਸਾਉਂਦੀਆਂ। ਔਰ ਇਹ ਬਹੁਤ ਮੇਲੇ ਦਾ ਫਾਇਦਾ ਹੈਗਾ, ਇਹ ਉਹਨਾਂ ਲਈ ਵੀ ਫਾਇਦਾ ਹੈ, ਸਾਡੇ ਸਾਰੇ ਪੰਜਾਬ ਦੇ ਵਾਸੀਆਂ ਨੂੰ ਫਾਇਦਾ ਹੈ। ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਇਹ ਮੇਲਾ ਜ਼ਰੂਰ ਦੇਖਣ ਆਓ, ਇਹੋ ਜਿਹਾ ਮੇਲਾ ਕੋਈ ਨਹੀਂ ਹੋਣਾ। ਆ ਹੁਣੇ ਮੈਨੂੰ ਬੈਂਸ ਸਾਹਿਬ ਦੱਸ ਰਹੇ ਸੀ, ਏਡੀਸੀ ਸਾਹਿਬ, ਕਿ 22 ਜ਼ਿਲ੍ਹਿਆਂ, 22 ਸਟੇਟਾਂ ਤੋਂ ਖਾਣੇ ਦਾ ਸਟਾਲ ਲੱਗੇ ਆ, ਵੀ ਖਾਣੇ ਦਾ ਵੀ ਆਨੰਦ ਕਰੋ। ਹੁਣ ਇਹ ਜਿੰਨੇ ਦਿਨ ਇਹ ਮੇਲਾ ਹੈਗਾ, ਇੱਥੇ ਆ ਕੇ ਫੂਡ ਇੰਜੋਏ ਕਰਨਾ ਚਾਹੀਦਾ, ਕਿਉਂਕਿ ਸਾਰੇ ਹਿੰਦੁਸਤਾਨ ਦਾ ਖਾਣਾ ਇਸ ਵੇਲੇ ਇੱਥੇ ਸਟਾਲ ਲੱਗੇ ਹੋਏ ਖਾਣੇ ਦੇ।
ਅੱਛਾ ਸਰ, ਇੱਕ ਇਹ ਵੀ ਸਾਹਮਣੇ ਆ ਰਿਹਾ ਹੈ ਕਿ ਰਾਜ ਸਭਾ ਦੇ ਵਿੱਚ ਰਜਿੰਦਰ ਗੁਪਤਾ ਜੀ ਦੀ ਐਂਟਰੀ ਹੋ ਰਹੀ ਹੈ ਔਰ ਤੁਸੀਂ ਉਹਨਾਂ ਦਾ ਨਾਮ ਜਿਹੜਾ ਰਿਕਮੈਂਡ ਕੀਤਾ ਹੈ।
ਤੁਸੀਂ ਗਲਤ ਬੰਦੇ ਨੂੰ ਇਹ ਸਵਾਲ ਪੁੱਛਦੇ ਹੋ। ਇਹ ਰਾਜਿਆ ਸਭਾ ਦਾ ਮੈਂਬਰ ਮੈਂ ਨਹੀਂ ਬਣਾਉਣ ਵਾਲਾ।
ਜੀ।
ਹਾਂ।
ਸਰ, ਇਹਦੀ ਰਾਸ਼ੀ ਜਿਹੜੀ ਇਕੱਠੀ ਹੋਏਗੀ, ਉਸ ਨੂੰ ਕਿਸ ਤਰ੍ਹਾਂ ਜਿਹੜੀ ਇਸ ਮੇਲੇ ਤੋਂ ਰਾਸ਼ੀ ਜਿਹੜੀ ਇਕੱਠੀ ਹੋਏਗੀ?
ਹਾਂਜੀ, ਇਹ ਦੇਖੋ ਜੀ, ਇਹ ਜੋ ਅੱਵਲ ਕੇ ਤਾਂ ਇਹ ਦੇਖੋ ਨਾਨ ਪ੍ਰੋਫਿਟ ਆ।
ਜੀ।
ਜਿੰਨਾ ਕੁ ਖਰਚਾ ਹੁੰਦਾ ਹੈਗਾ, ਉਨਾ ਕੁ ਡੀਸੀ ਸਾਹਿਬ ਨੇ ਆਪਣੇ ਉਪਰਾਲੇ ਕਰਕੇ ਪੈਸੇ ਇਕੱਠੇ ਕੀਤੇ ਆ। ਬਾਕੀ ਜੇ ਕੁਝ ਬਚੂਗਾ ਬਾਅਦ ਚ ਕੋਈ ਸੇਲ ਤੋਂ ਜਾਂ ਕਿਸੇ ਤੋਂ, ਉਹ ਸਾਰਾ ਅਸੀਂ ਫਲੱਡ ਰਿਲੀਫ ਵਿੱਚ ਦੇ ਦਾਂਗੇ।
ਸਰ, ਅਨੰਦਪੁਰ ਸਾਹਿਬ ਵਿਧਾਨ ਸਭਾ ਲੱਗਣ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ?
ਹਾਂਜੀ,
ਅਨੰਦਪੁਰ ਸਾਹਿਬ ਵਿਖੇ ਵਿਧਾਨ ਸਭਾ ਲੱਗਣ ਜਾ ਰਹੀ ਪਹਿਲੀ ਵਾਰ।
ਉਹ ਜੀ ਇੱਕ ਅਸੀਂ ਕਿਉਂਕਿ 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਹੈਗਾ, ਉਹ ਇੱਕ ਅਸੀਂ ਕਰਾਂਗੇ, ਉੱਥੇ ਵਿਧਾਨ ਸਭਾ ਲਗਾ ਰਹੇ ਹਾਂ, ਪੂਰਾ ਸੈਟਅਪ ਕਰ ਰਹੇ ਹਾਂ, ਬਹੁਤ ਵਧੀਆ ਕਰ ਰਹੇ ਹੈਗੇ ਆ। ਇਹ ਪਹਿਲੀ ਵਾਰੀ ਹੋਏਗਾ ਔਰ ਬਹੁਤ ਚੰਗਾ ਐਕਸਪੀਰੀਅੰਸ ਹੋਏਗਾ।
Thank you ਜੀ।
Thank you.